ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla ਟਾਈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਚੋਲਾ ਸਾਹਿਬ ਦੇ ਵਿੱਚ ਵੱਡਾ ਤੇ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ IELTS ਸੈਂਟਰ, ਜਿਸ ਦੇ ਵਿੱਚ ਕਿ ਹਜ਼ਾਰਾਂ ਹੀ ਵਿਦਿਆਰਥੀ ielts ਦੀ ਕੋਚਿੰਗ ਲੈਂਦੇ ਨੇ, ਪੀਟੀਈ ਕਰਦੇ ਨੇ, ਤਾਂ ਉਸ ਸੈਂਟਰ ਦੀ ਅਚਾਨਕ ਇਮਾਰਤ ਡਿੱਗ ਜਾਂਦੀ ਹੈ। ਜੀ ਹਾਂ, ਸਕਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਇਮਾਰਤ ਢਹਿ ਢੇਰੀ ਹੋ ਗਈ। ਤਰਨਤਾਰਨ ਦੇ ਚੋਲਾ ਸਾਹਿਬ ਦੀ ਤੁਹਾਨੂੰ ਖਬਰ ਦੱਸ ਰਹੇ ਹਾਂ, ਜਿੱਥੇ ਕਿ 50 ਤੋਂ ਵੱਧ ਵਿਦਿਆਰਥੀ ਕੋਚਿੰਗ ਲੈ ਰਹੇ ਸੀ ielts ਦੀ, ਤਾਂ ਉੱਥੇ ਟੀਚਰ ਵੀ ਮੌਜੂਦ ਸੀ, ਪੜ੍ਹਾ ਰਹੇ ਸੀ ਕਿ ਸਕਿੰਟਾਂ ਦੇ ਵਿੱਚ ਹੀ ਦੇਖਦੇ ਹੀ ਦੇਖਦੇ ਆ ਜਿਹੜੀ ਇਮਾਰਤ ਹੈ ਉਹ ielts ਸੈਂਟਰ ਦੀ ਢਹਿ ਢੇਰੀ ਹੋ ਜਾਂਦੀ ਹੈ। ਬਲੈਕ ਸਟੋਨ ਦੇ ਨਾਂ ਤੋਂ ਜੋ ਕਿ ielts ਸੈਂਟਰ ਚੱਲ ਰਿਹਾ ਸੀ, ਜਿਸ ਦੀ ਕਿ ਇਮਾਰਤ ਡਿੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਕਿ ਵਿਦਿਆਰਥੀ ਅਤੇ ਕੋਈ ਵੀ ਟੀਚਰ ਉੱਥੇ ਮੌਜੂਦ ਨਹੀਂ ਸੀ। 10 ਮਿੰਟ ਹੀ ਹੋਏ ਸੀ ਹਜੇ ਬੱਚਿਆਂ ਨੂੰ ਸੈਂਟਰ ਤੋਂ ਬਾਹਰ ਨਿਕਲਿਆ ਹੀ, ਤਾਂ ਜਿਵੇਂ ਹੀ 10 ਮਿੰਟ ਹੁੰਦੇ ਨੇ ਤਾਂ ਉਸ ਤੋਂ ਬਾਅਦ ਅਚਾਨਕ ਹੀ ਇਮਾਰਤ ਜਿਹੜੀ ielts ਸੈਂਟਰ ਦੀ ਉਹ ਢਹਿ ਢੇਰੀ ਹੋ ਜਾਂਦੀ ਹੈ, ਤਹਿਸ ਨਹਿਸ ਹੋ ਜਾਂਦੀ ਹੈ। ਸਵੇਰ ਤੋਂ ਹੀ ਵਿਦਿਆਰਥੀ ਉੱਥੇ ਪੜ੍ਹ ਰਹੇ ਸੀ, ਟੀਚਰ ਵੀ ਮੌਜੂਦ ਸੀ, ਪਰ ਜਿਵੇਂ ਹੀ ਟੀਚਰ ਅਤੇ ਬੱਚੇ ielts ਸੈਂਟਰ ਤੋਂ ਬਾਹਰ ਨਿਕਲਦੇ ਨੇ ਤਾਂ ਉਸ ਤੋਂ 10 ਮਿੰਟਾਂ ਬਾਅਦ ਜਿਹੜੀ ਇਮਾਰਤ ਡਿੱਗ ਜਾਂਦੀ ਹੈ। ਅਖੇ ਕਿਹਾ ਜਾਂਦਾ ਹੈ ਨਾ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਸੋ ਇਹਨਾਂ ਬੱਚਿਆਂ ਨੂੰ ਕੁਝ ਵੀ ਨਹੀਂ ਹੋਇਆ। ਵਾਲ-ਵਾਲ ਇਹਨਾਂ ਬੱਚਿਆਂ ਤੇ ਜੋ ਅਧਿਆਪਕਾਂ ਦੀ ਜਾਨ ਬਚ ਜਾਂਦੀ ਹੈ। ਹਾਂ, ਵੱਡਾ ਹਾਦਸਾ ਜ਼ਰੂਰ ਵਾਪਰ ਜਾਂਦਾ ਹੈ ਜੇਕਰ ਇਹ ਬੱਚੇ ਉਸ ਵਕਤ ਵੀ ਮੌਜੂਦ ਹੁੰਦੇ, ਕਿਉਂਕਿ ਸਵੇਰ ਤੋਂ ਹੀ ਇਹ ਬੱਚੇ ielts ਸੈਂਟਰ ਦੀ ਕੋਚਿੰਗ ਲੈ ਰਹੇ ਸੀ, ਪਰ ਉਸ ਸਮੇਂ ਇਮਾਰਤ ਨੂੰ ਕੁਝ ਨਹੀਂ ਹੋਇਆ ਤੇ ਜਿਵੇਂ ਹੀ ਬੱਚੇ ਸੈਂਟਰ ਤੋਂ ਬਾਹਰ ਜਾਂਦੇ ਨੇ, ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਤਾਂ ਉਸ ਤੋਂ 10 ਮਿੰਟ ਬਾਅਦ ਹੀ ਇਹ ਵੱਡਾ ਹਾਦਸਾ ਉੱਥੇ ਵਾਪਰ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਕੱਠਾ ਹੋ ਜਾਂਦੇ ਨੇ। ਜਿਵੇਂ ਹੀ ਇਮਾਰਤ ਡਿੱਗਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਜਾਂਦਾ ਹੈ। ਪਰ ਹੁਣ ਵੱਡਾ ਸਵਾਲ ਇੱਥੇ ਖੜਾ ਹੋ ਰਿਹਾ ਹੈ ਕਿ ਜੇਕਰ ਬੱਚੇ ਉਸ ਵਕਤ ਮੌਜੂਦ ਹੁੰਦੇ ਅਤੇ ਕਈ ਜਾਨਾਂ ਵੀ ਜਾ ਸਕਦੀਆਂ ਸੀ ਤਾਂ ਉਸ ਦੀ ਜ਼ਿੰਮੇਵਾਰ ਕੌਣ ਹੁੰਦਾ? ਤਾਂ ਦੱਸ ਦਈਏ ਕਿ ਜੋ ielts ਸੈਂਟਰ ਦਾ ਮਾਲਿਕ ਹੈ ਤਾਂ ਉਸਨੇ ਆਪਣੇ ਗੁਆਂਢੀ ਤੇ ਵੱਡੇ ਇਲਜ਼ਾਮ ਲਗਾਏ ਨੇ। ਤਾਂ ਕਿ ਤੁਹਾਨੂੰ ਦੱਸ ਦਈਏ ਕਿ ਨਾਲ ਵਾਲੀ ਇਮਾਰਤ ਬਣ ਰਹੀ ਸੀ, ਨਵੀਂ ਇਮਾਰਤ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ, ਤਾਂ ਉਸ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਨੀਂਹ ਪੁੱਟਣ ਕਾਰਨ ਜੋ ਸਾਡੀ ielts ਸੈਂਟਰ ਦੀ ਇਮਾਰਤ ਹੈ ਉਸ ਦੀ ਜੋ ਕਿ ਪਰਤ ਹੈ ਉਹ ਕਮਜ਼ੋਰ ਹੋਈ ਹੈ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਸੋ ਉਧਰ ਹੀ ਦੂਜੇ ਪਾਸੇ ਜਦੋਂ ਦੂਜੀ ਧਿਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਇਮਾਰਤ ਕਾਫੀ ਪੁਰਾਣੀ ਸੀ ਇਹ, ਜੋ ਕਿ ਪਹਿਲਾਂ ਤੋਂ ਹੀ ਕਮਜ਼ੋਰ ਸੀ। ਸੋ ਦੋਨੋਂ ਧਿਰਾਂ ਨੇ ਇੱਕ ਦੂਜੇ ਦੇ ਇਲਜ਼ਾਮ ਲਗਾਏ ਨੇ, ਪਰ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਬੱਚੇ ਅਤੇ ਟੀਚਰ ਉੱਥੇ ਮੌਜੂਦ ਹੁੰਦੇ ਜਦੋਂ ਇਹ ਇਮਾਰਤ ਡਿੱਗਦੀ ਹੈ ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ? ਸੋ ਆ ਫਿਰ ਸੁਣਦੇ ਹਾਂ ਦੋਨੋਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦਿਆਂ ਹੋਰ ਕੀ ਕੁਝ ਕਿਹਾ।
ਭਾਜੀ, ਕੀ ਨਾਮ ਮੇਰਾ ਨਾਮ ਜਗਦੀਪ ਕੁਮਾਰ ਜੀ।
ਸਰ, ਕੀ ਕਾਰਨ ਬਣਿਆ ਇਹ ਬਿਲਡਿੰਗ ਡਿੱਗਣ ਦਾ?
ਭਾਜੀ, ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘੱਟ ਤੋਂ ਘੱਟ 10 ਦਿਨ ਤੋਂ ਇੱਧਰਲੀਆਂ ਨੀਹਾਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਣੀਆਂ ਸ਼ੁਰੂ ਕੀਤੀਆਂ ਸੀ, ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਹਾਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ। ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ 10-11 ਸਾਲ ਪੁਰਾਣੀ ਬਿਲਡਿੰਗ, ਨੁਕਸਾਨ ਨਾ ਹੋਵੇ। ਇਹਨਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ, ਸਾਡੀ ਦੁਕਾਨ ਤੇ ਕੈਮਰਾ ਲੱਗਾ, ਉਹਦੀ ਰਿਕਾਰਡਿੰਗ ਹੈਗੀ ਆ, 5 ਮਿੰਟ ਪਹਿਲਾਂ ਆ ਕੇ ਆਖਿਆ, ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜਿਹੀ ਹੋਈ ਜਾਂਦੀ ਆ। ਮੈਂ ਮੌਕੇ ਤੇ ਪਹੁੰਚਿਆ ਵਾਂ, ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ ਵਾ। 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ, ਮੈਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੁੰਦੀ, ਥੱਲੇ ਨਾ ਆ ਜਾਓ। ਮੈਂ ਪਿਛਾਂਹ ਹੋਇਆ ਵਾਂ। ਦੋ ਮੰਜ਼ਿਲਾ ਬਿਲਡਿੰਗ ਆ, 100 ਬਾਏ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ। ਉਹਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ, ਜਿਹਦੇ ਵਿੱਚ ਮੇਰੀਆਂ ਅਲਮਾਰੀਆਂ, ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ। ਉਹਦਾ ਵਿਚਾਰਾ ਕਿਰਾਇਆ ਭਰਦਾ ਸੀ। ਉਹਦੇ ਏਸੀ ਕਮਰੇ ਸਭ ਕੁਛ, ਦੋ ਮੰਜ਼ਿਲਾ ਬਿਲਡਿੰਗ ਤੇ ਉੱਤੇ ਇੱਕ ਮਾਊਂਟੀ ਸੀ, ਉਹ ਸਾਰੀ ਢਹਿ ਢੇਰੀ ਹੋ ਗਈ ਆ।
ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਇਹਦੇ ਵਿੱਚ?
ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ। ਮੇਰਾ ਅੰਦਰ ਦੁਕਾਨ ਵਾ ਟੀਵੀ ਫਰਿੱਜਾਂ ਦੀ, ਉਹ ਗਾਹਕ ਨੂੰ ਆ ਕੇ ਵਿਖਾ ਦੇਈਦੀ, ਅਸੀਂ ਸ਼ਟਰ ਬੰਦ ਕਰ ਜਾਈਦਾ।
IELTS ਸੈਂਟਰ ਨਹੀਂ ਹੈ?
IELTS ਸੈਂਟਰ ਉਤਲੀ ਮੰਜ਼ਿਲ ਤੇ IELTS ਸੈਂਟਰ ਸੀ। ਉਹ ਨਿਕਲ ਕੇ ਗਏ ਆ, ਹਾਰਡਲੀ 15 ਮਿੰਟ ਹੋਏ ਆ। ਘੱਟ ਤੋਂ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ।
ਇਹ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ?
ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਏ ਆ ਜੀ।
ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ?
ਨਹੀਂ, ਪੂਰਾ ਮਜ਼ਬੂਤੀ ਨਾਲ ਭਾਜੀ, ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ। ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ IELTS ਸੈਂਟਰ ਆ, ਉਹਨੇ ਪਟਾ ਕਰਾਇਆ, ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ IELTS ਸੈਂਟਰ ਵਾ ਤੇ ਉਹ ਸਭ ਤੋਂ ਫੇਰ ਹੀ IELTS ਸੈਂਟਰ ਪਾਸ ਹੁੰਦਾ ਵਾ। ਤੇ ਇਹ 'ਚ ਨਾਲ ਹੀ ਗੱਲ ਨਹੀਂ, 10 11 ਸਾਲ ਤੋਂ ਜੇ ਬਿਲਡਿੰਗ ਪਈ ਆ, ਗਾਹਕ ਨੂੰ ਅਸੀਂ ਉੱਥੋਂ ਤੋਰਨ ਦੇ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤਕਰੀਬਨ?
ਇਹ ਤੇ ਜੀ ਇਦਾਂ ਮੈਂ ਵਰਬਲੀ ਕੁਛ ਨਹੀਂ ਦੱਸ ਸਕਦਾ, ਪਰ ਦੋ ਮੰਜ਼ਿਲਾ ਬਿਲਡਿੰਗ ਸੀ, ਥੱਲੇ ਸਮਾਨ ਪਿਆ ਸੀ ਤੇ ਉਤਲੇ ਪਾਸੇ IELTS ਸੈਂਟਰ ਵਾਲਿਆਂ ਨੇ ਤਕਰੀਬਨ ਤਕਰੀਬਨ ਕੋਈ 2:30 2:45 ਵਜੇ ਛੁੱਟੀ ਹੁੰਦੀ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕਿ ਜਦੋਂ ਅਸੀਂ ਇਹਨਾਂ ਨੂੰ ਆਖ ਕੇ ਗਏ ਆ, ਸਭ ਕੁਝ ਕਹਿ ਕੇ ਗਏ ਆ, ਫਿਰ ਵੀ ਇਹਨਾਂ ਨੇ ਅਣਗਹਿਲੀ ਕੀਤੀ ਆ। ਇਹਨਾਂ ਦੀ ਅਣਗਹਿਲੀ ਕਾਰਨ ਮੇਰੀ ਦੁਕਾਨਦਾਰੀ, ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ। ਬਾਈ ਚਾਂਸ ਕੋਈ ਉੱਥੇ IELTS ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ, ਸੱਟ ਲੱਗ ਜਾਂਦੀ, ਉਹਦੀ ਭਰਪਾਈ ਕਿਹਨੇ ਕਰਨੀ ਹੈ? ਮੇਰਾ ਹੁਣ ਤੇ ਸਾਰੇ ਰਕਮ ਦਾ, ਸਾਰੀ ਬਿਲਡਿੰਗ ਦਾ, ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਹਕ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ ਹਾਂ, A to Z ਨੁਕਸਾਨ ਹੋਇਆ ਵਾ। ਤੇ ਉਹ ਗੱਲ ਮੰਨਣ ਦੇ ਬਾਵਜੂਦ ਮੇਰੇ ਕੋਲ ਉਹਦੀ ਵੀਡੀਓ ਮੌਜੂਦ ਹੈਗੀ ਆ, ਜਦੋਂ ਬਿਲਡਿੰਗ ਡਿੱਗਣ ਲੱਗੀ ਸੀ, ਡਿੱਗਣ ਤੋਂ ਬਾਅਦ ਉਹ ਉਸ ਵੇਲੇ ਮੌਕੇ ਤੇ ਭਿੱਖੀਵਿੰਡ ਵਾਲਾ ਤੇ ਠੇਕੇਦਾਰ ਭੱਜਦੇ ਨਜ਼ਰ ਆਏ। ਮੇਰੇ ਕੋਲ ਤਾਂ ਵੀਡੀਓ ਮੌਜੂਦ ਵਾ। ਤੇ ਜਦੋਂ ਮੇਰੀ ਦੁਕਾਨ ਤੇ ਆਏ, ਕਹਿ ਕੇ ਗਏ ਆ, 5 ਮਿੰਟਾਂ ਬਾਅਦ ਬਿਲਡਿੰਗ ਡਿੱਗੀ, ਮੇਰੇ ਤੋਂ ਉਹ ਵੀ ਕੈਮਰੇ 'ਚ ਰਿਕਾਰਡਿੰਗ ਹੈਗੀ ਆ।
ਸਰ, ਉਹ ਬਿਲਡਿੰਗ ਜਿਹੜੀ ਡਿੱਗੀ ਹੈ, ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ ਹੈ?
ਬਿਲਡਿੰਗ ਭਾਜੀ ਆਪਾਂ ਲਈ ਆ ਲਾਗੇ ਜਗ੍ਹਾ, ਜੋ ਇਹਦੀ ਹੁੰਦੀ ਹੈ ਨਾ ਵਾਂਦ, ਵਾਂਦ ਤੋਂ ਸਿਰਫ ਫੁੱਟ ਇੱਕ ਨੀਂਹ ਸਾਡੀ ਡੂੰਘੀ ਅਸੀਂ ਪੁੱਟੀ ਆ ਵਾਂਦ ਤੋਂ। ਵੇਖੋ, ਸੜਕਾਂ ਤੋਂ ਉੱਚੀਆਂ ਹੁੰਦੀਆਂ ਲਾਗੇ, ਅਸੀਂ ਵਾਂਦ ਤੋਂ 1 ਫੁੱਟ ਸਾਡੀ ਇਹ ਜਦੋਂ ਰੋੜੇ ਰਾੜੇ ਜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ।
ਹਾਂਜੀ, ਬਿਲਕੁਲ।
1 ਫੁੱਟ ਅਸੀਂ ਉਹ ਪੁੱਟੀ ਆ ਨੀਂਹ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ, ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ, ਅਸੀਂ ਇਹਨਾਂ ਨੂੰ ਦੋ ਵਾਰੀ ਜਾ ਕੇ ਕਹਿ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੀਲਾ ਕਰੋ।
ਅੱਛਾ। ਹੂੰ।
ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁੱਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਝ ਸਾਲ ਪਹਿਲਾਂ, ਠੀਕ ਹੈ ਨਾ ਜੀ।
ਹੂੰ।
ਪੈਰ ਪੂਰ ਉਹਦੇ ਪਹਿਲਾਂ ਹੀ ਉਹੋ ਜਿਹੇ ਸੀ। ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰਨ ਲੱਗੇ ਹਾਂ, ਡੇਢ ਡੇਢ ਫੁੱਟ ਚੌੜੇ ਪਿੱਲਰ ਭਰਨ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ।
ਹਾਂਜੀ।
ਇਹੋ ਜਿਹਾ ਕੰਮ ਕਰਨ ਲੱਗੇ ਹਾਂ, ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ, ਸਾਡਾ ਵੀ ਕੰਮ ਸਾਰਾ ਰੁਕ ਗਿਆ। ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ, ਕੋਈ ਸਾਡਾ ਵਾਹ ਵਾਸਤਾ ਨਹੀਂ। ਵੇਖੋ, ਆਪਾਂ ਕੋਈ ਜਗ੍ਹਾ ਲੈਂਦੇ ਹਾਂ, ਉਹ ਜਗ੍ਹਾ ਲੈਂਦੇ, ਉੱਥੇ ਬਿਲਡਿੰਗ ਤੇ ਬਣਾਵਾਂਗੇ ਹੀ, ਨੀਂਹ ਪੁੱਟ ਕੇ ਬਣਾਵਾਂਗੇ।
ਹਾਂਜੀ। ਬਿਲਕੁਲ।
ਜੇ ਆਪਾਂ ਨੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ੍ਹ ਨੂੰ ਸਾਡਾ ਹੋ ਜਾਣਾ ਸੀ। ਹੈ ਗੱਲ ਨਾ ਜੀ, ਬਸ ਸਾਡਾ ਕੋਈ ਵੀ ਕਸੂਰ ਨਹੀਂ ਆ। ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ। ਇਹ ਆਂਢ ਗੁਆਂਢ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦੂਗਾ ਵੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤਹਿਸ ਨਹਿਸ ਹੋ ਗਿਆ।
ਹੂੰ। ਹੂੰ।
ਸਾਨੂੰ ਵੀ ਦੁੱਖ ਆ।
ਬਿਲਕੁਲ, ਕਿਉਂਕਿ ਦੱਸ ਰਹੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਨਾ ਜਾਂ।
ਹਾਂ, ਕੁਝ ਸਮਾਂ ਪਹਿਲਾਂ ਬਣਾਈ ਆ, ਸਾਨੂੰ ਵੀ ਦੁੱਖ ਆ, ਪਰ ਉਹਦੇ ਵਿੱਚ ਸਾਡਾ ਕਸੂਰ ਰੱਤੀ ਨਹੀਂ ਆ, ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ। ਵੇਖੋ, ਨੀਹਾਂ ਦੇ ਲਾਗੇ ਨੀਹਾਂ ਪੁੱਟਦੇ ਆਪਾਂ, ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ।
ਹੂੰ।
ਤੇ ਨੀਂਹ ਵੀ ਵਾਂਦ ਜਿਹੜੀ ਪੈਲੀ ਹੁੰਦੀ ਆ, ਵਾਂਦ ਆਪਾਂ ਵਾਹੁੰਦੇ ਆ, ਵਾਂਦ ਤੋਂ ਸਿਰਫ 1.5 ਫੁੱਟ ਉਹ ਨੀਵੀਂ ਆਪਾਂ ਰੱਖੀ ਆ।
ਠੀਕ ਹੈ।
ਬਸ ਇੰਨਾ ਹੀ ਆ ਸਾਡਾ, ਹੋਰ ਤੇ ਕੋਈ ਨਹੀਂ ਇਹਨਾਂ ਨਾਲ ਸਾਡੇ ਨਾਲ ਕੋਈ ਵੈਰ।
ਤੁਸੀਂ ਕਿੰਨਾ ਕੁ ਚਿਰ ਤੁਹਾਨੂੰ ਹੋ ਗਿਆ ਉਸਾਰੀ ਕਰਦੇ ਉੱਦਾਂ?
ਸਾਨੂੰ ਸਾਰਾ ਹਫ਼ਤਾ ਹੋਇਆ ਸਾਰਾ। ਪਰਲੀ ਸਾਡੀ ਨੀਂਹ ਭਰੀ ਆ, ਉਹ ਵੇਖ ਲਓ ਜਾ ਕੇ, ਉੱਥੋਂ ਤੁਹਾਨੂੰ ਆਪੇ ਸਮਝ ਆ ਜਾਣੀ ਵੀ ਉਹ ਕਿੰਨੀ ਕੁ ਹਾਂ, ਵਾਂਦ ਤੋਂ ਸਾਡੀ 1.5 ਫੁੱਟ ਆ।
ਅਜੇ ਬਿਲਕੁਲ ਥੋੜ੍ਹੀ ਹੈ ਨਾ।
ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ, ਇਹਨਾਂ ਨੂੰ ਲੋਕ ਵੀ ਆਉਂਦੇ ਰਹੇ। ਗਲਤੀ ਸਭ ਤੋਂ ਵੱਡੀ ਇਹਨਾਂ ਦੀ ਆ, ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਇਹਨਾਂ ਉੱਥੇ ielts ਕੇਂਦਰ ਚਲਾਉਣ ਡਏ ਆ। ਦੱਸੋ, ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ।